ਜਦੋਂ ਤੁਸੀਂ ਮਨਾਲੀ ਨੂੰ ਜਾਂ mandi ਨੂੰ ਜਾਣਾ, ਹਿਮਾਚਲ ਨੂੰ ਜਾਣਾ, ਇੱਧਰਲੇ ਏਰੀਏ ਨੂੰ, ਤਾਂ ਜਿਹੜੇ ਵੀ ਸਾਥੀ ਮਾਨਸਾ ਜਾਂ ਬਠਿੰਡੇ ਤੋਂ ਆਉਣਾ ਚਾਹੁੰਦੇ ਨੇ, ਉਹ ਵੀ ਬਾਏ barnala, ਬਰਨਾਲੇ ਤੋਂ ਰਾਏਕੋਟ, ਇਹ ਵਾਲਾ ਰੂਟ ਉਹਨਾਂ ਨੂੰ ਨੇੜੇ ਦੀ ਪਊਗਾ। ਫਰੀਦਕੋਟ ਵਾਲਿਆਂ ਨੂੰ ਮਾਨਸਾ, ਬਠਿੰਡਾ, ਫਾਜ਼ਿਲਕਾ, ਅਬੋਹਰ, ਇਹ ਜਿੰਨੇ ਏਰੀਏ ਨੇ, ਇਹਨਾਂ ਸਾਰਿਆਂ ਨੂੰ ਇਹੀ ਰਸਤਾ ਜਿਹੜਾ ਉਹ ਸੂਟੇਬਲ ਹੋਊਗਾ। ਤੇ ਬਾਕੀ ਤੁਸੀਂ ਆਪਣੇ ਲੈਵਲ ਦੇ ਉੱਤੇ ਵੀ ਟਰਾਈ ਕਰ ਸਕਦੇ ਹੋ। ਇਹ ਪੂਰਾ ਵਧੀਆ ਰੋਡ ਹੈ, ਸਾਫ ਸੁਥਰਾ, ਬਹੁਤਾ ਟ੍ਰੈਫਿਕ ਵੀ ਨਹੀਂ ਤੇ ਐਨ ਪੂਰਾ ਰੈਲਾ ਰੋਡ ਹੈ ਇਹ।
ਦੇਖੋ ਸਾਹਮਣੇ ਟਰੱਕ ਜਾਂਦਾ। ਤੇ ਧੁੱਪ ਨਿਕਲ ਗਈ ਹੈ ਜੀ ਪੂਰੀ, ਤੇ ਟਰੱਕ ਜਾਈ ਜਾਂਦੇ ਨੇ, ਆਈ ਜਾਂਦੇ ਨੇ। ਤੇ ਰੋਡ ਪੂਰਾ ਸਾਫ ਹੀ ਆ, ਦੇਖੋ ਰੋਡ ਐਨ ਕਲੀਅਰ ਹੈ, ਐਨ ਕਲੀਅਰ। ਆ ਸਾਹਮਣੇ ਦੇਖੋ ਮਾੜਾ ਜਿਹਾ ਰੋਡ ਬੰਦ ਕੀਤਾ ਹੋਇਆ,
ਡਾਇਵਰਜ਼ਨ ਹੈ।
ਰੋਡ ਇਹ ਬਣ ਰਿਹਾ ਜੀ, ਦੇਖੋ ਠੀਕ ਠਾਕ ਜਿਹਾ ਕਰ ਰਹੇ ਨੇ ਰੋਡ। ਆ ਦੇਖੋ ਇੰਨਾ ਕੀ ਸੀਗਾ ਜੀ, ਇਹ ਮਾੜਾ ਜਿਹਾ ਰੋਡ ਨਾ ਖਰਾਬ ਜਿਹਾ ਹੋਇਆ ਹੋਇਆ ਸੀ, ਇਹਨਾਂ ਠੀਕ ਕਰ ਦਿੰਦੇ ਆ। ਤੇ ਹੋਰ ਚਲੋ ਫਿਰ ਆਪਾਂ ਮਿਲਦੇ ਹਾਂ ਜੀ ਮੇਨ ਹਾਈਵੇ ਤੇ।
ਕੱਚੀ ਪਹਾੜੀ ਹੈ ਇੱਧਰ।
ਜਿਹੜਾ ਕੱਚੀ ਪਹਾੜੀ ਹੈ ਜੀ, ਆ ਦੇਖੋ ਹੁਣ ਦਿਖ ਰਹੀ ਹੋਊਗੀ ਮਾੜੀ ਮੋਟੀ ਮੈਨੂੰ ਲੱਗਦਾ
ਦੇਖ ਲਓ ਤੇਰੇ ਵਾਲੇ ਪਾਸੇ ਪਹਾੜੀ,
ਕੱਚੀ ਪਹਾੜੀ।
ਤੇਰੇ ਵਾਲੀ ਸਾਈਡ।
ਤੇ ਆ ਬੈਠੇ ਨੇ ਜੀ ਡਰਾਈਵਰ ਸਾਹਿਬ, ਤੇ ਸਟੀਅਰਿੰਗ ਹੱਥ 'ਚ ਹੈ, ਬ੍ਰੇਕਾਂ ਲਾਉਂਦੇ ਵੱਧ ਰਹੇ ਆ ਅੱਗੇ ਨੂੰ। ਤੇ
ਬ੍ਰੇਕਾਂ ਲਾਉਂਦੇ ਕਿਵੇਂ ਵਧਾਂਗੇ ਅੱਗੇ ਨੂੰ?
ਨਹੀਂ ਉਹ ਆਪਾਂ ਐਕਸੀਲੇਟਰ ਦੱਬ ਕੇ ਤੇ ਆ ਲਾਇਆ ਹੋਇਆ ਨਕਸ਼ਾ। ਤੇ ਚਲੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਗਾਹਾਂ ਵਾਲਾ ਰਾਹ।
ਰਾਹ ਬਹੁਤ ਵਧੀਆ ਇਹ, ਪੂਰਾ ਜ਼ਬਰਦਸਤ ਰਸਤਾ ਹੈ, ਨਜ਼ਾਰਾ ਆਉਂਦਾ ਹੈ ਪੂਰਾ।
ਤੇ ਨਾਲ ਦੇ ਨਾਲ ਇੱਧਰ ਵੀ ਕੱਚੀ ਪਹਾੜੀ ਸੀਗੀ ਪਿੱਛੇ ਮਾੜੀ ਜਿਹੀ, ਹੁਣ ਲੰਘ ਗਈ ਮਾੜੀ ਪਿੱਛੇ ਨੂੰ। ਤੇ ਪਿੱਛੇ ਕੰਮ ਚੱਲ ਰਿਹਾ ਸੀਗਾ ਜੀ।
ਥੋੜਾ ਜਿਹਾ ਰੋਡ ਦਾ ਕੰਮ ਉੱਥੇ ਪਿੱਛੇ ਚੱਲ ਰਿਹਾ। ਆਹ ਭੈਣ ਬਾਹਲਾ ਧੂੰਆਂ ਛੱਡਦੀ ਆ, ਓਵਰਟੇਕ ਕਰੀਏ।
ਤੇ ਆਹ ਟਰਾਲਾ ਆ ਪਾ ਟਰੱਕ ਜਾਂ ਬੜਾ ਧੂੰਆਂ ਛੱਡੀ ਜਾਂਦਾ।
ਬਾਹਲਾ ਧੂੰਆਂ, ਪੋਲਿਊਸ਼ਨ ਨੇ ਤਾਂ ਚੈੱਕ ਹੀ ਨਹੀਂ ਕਰਾਇਆ ਲੱਗਦਾ ਇਹਨਾਂ ਨੇ। ਤੇ
ਟਾਟਾ 407 ਸੀਗਾ। ਆ ਲਓ ਜੀ, ਬ੍ਰਿਜ ਆ ਗਿਆ ਨਹਿਰ ਵਾਲਾ।
ਵਨ ਵੇ ਆ ਉਰੋਂ ਇਹ, ਜਿਹੜੇ ਉਧਰ ਨੂੰ ਜਾਣ ਵਾਲੇ ਨੇ ਉਹ ਨਿਚਲੇ ਪਾਸੇ ਜਾਂਦੇ ਨੇ, ਵਨ ਵੇ ਹੈ ਇਹ।
ਜਿਨ੍ਹਾਂ ਨੇ ਇੱਧਰ ਨੂੰ ਜਾਣਾ ਵੀ ਉਹ ਨਾ ਉਹ ਉੱਪਰ ਦੀ ਲੰਘਦੇ ਨੇ। ਆਹ ਉਹਨਾਂ ਤੇ ਨੀਚੇ ਰੋਡ ਬਣਾਇਆ ਹੋਇਆ ਜੀ। ਢਾਬੇ ਆਈ ਜਾਂਦੇ ਨੇ ਮਿੰਟ ਮਿੰਟ ਬਾਅਦ। ਇੱਕ ਆਹ ਉਰੇ ਫਿਰ ਢਾਬਾ ਜਿਹਾ ਆ ਗਿਆ। ਆ ਜਾਂਦੀ ਹੈ ਟਰੈਵਲਰ।
ਤੇ ਇਕੱਠੇ ਜਿਵੇਂ ਰੋਡ ਤੇ ਜਾਂਦੇ।
ਇੱਥੇ ਗੱਡੀ ਦੀ ਲਾਈਨ ਵਿੱਚ ਜਾਣਾ ਇੱਥੇ ਮੈਂ ਲਾਈਨ ਬਣਾਈ ਹੁੰਦੀ ਹੈ ਸਿੱਧੀ ਸਿੱਧੀ। ਔਰ ਫਿਰ ਢਾਬਾ ਔਰ ਰੋਡ ਆ ਗਿਆ ਯਾਰ, ਦੇਖੋ ਢਾਬਾ ਆ, ਦੇਖੋ ਯਾਰ ਲਿਖਿਆ ਹੋਇਆ।
Barnala ਤੋਂ 57 ਕਿਲੋਮੀਟਰ।
ਤੇ ਆਹ ਦੇਖੋ ਜੀ, ਆਹ ਦੇਖੋ ਗਾਹਾਂ ਇੱਕ ਹਰਾ ਬੋਰਡ ਆ ਰਿਹਾ ਜੀ, ਉਹ ਵੀ ਦਿਖਾਉਂਦਾ ਤੁਹਾਨੂੰ।
ਮੇਰੇ ਵਾਲੇ
ਇਹ ਤੁਸੀਂ ਇਹਦਾ ਮਤਲਬ ਦੱਸੋ ਜੀ, ਆਹ ਕੀ ਹੁੰਦਾ ਗਾ? ਤੁਹਾਨੂੰ ਆਹ ਸ਼ੋਅ ਹੋ ਰਿਹਾ ਹੋਊਗਾ CTU।
ਉੱਪਰ ਲਿਖਿਆ ਹੀ ਹੋਇਆ।
ਆਹ ਜਿਹੜਾ ਸਾਫ ਰੋਡ ਆ ਗਿਆ ਜੀ।
In 400 meters, slight left onto National Highway 205.
four ਨਾ ਕਿੰਨੇ ਲੈਣ ਆ ਇਹ? 3 ਲੇਨ,
4 ਲੇਨ।
4 ਲੇਨ ਰੋਡ ਆ ਜੀ, 4 ਲੇਨ। ਤੇ ਆਹ ਦੇਖੋ ਸਾਹਮਣੇ ਬੋਰਡ ਲੱਗਿਆ ਹੋਇਆ।
Take the next left onto National Highway 205.
ਤੇ ਰੋਡ ਆ ਦੇਖੋ ਧੂੰਆਂ ਨਿਕਲੀ ਜਾਂਦਾ ਸਕੂਟਰ ਚੋਂ।
Continue for 57 kilometers.
ਆਹ ਲਓ ਵੀ, ਆਹ ਆ ਗਿਆ ਰੋਡ। ਧੁੱਪ ਚੜ੍ਹ ਗਈ।
ਤੇ ਆਹ ਚੜ੍ਹ ਗਈ ਜੀ ਆਪਾਂ ਪੈਟਰੋਲ। ਉਹਦੇ ਚੜ੍ਹਨ ਤੋਂ ਬਾਅਦ ਆਹ ਨੀਚੇ ਰਹਿ ਗਈ ਗੁਰਦੁਆਰਾ। ਆਹ ਦੇਖੋ ਜੀ ਗੁਰਦੁਆਰਾ। ਤੇ ਆਪਾਂ ਨੇ ਇਹਨੂੰ ਛੱਡਤੀ ਪਿੱਛੇ
ਹੂੰ।
ਨਹਿਰ।
ਅਨੰਦਪੁਰ ਸਾਹਿਬ ਉੱਧਰਲੇ ਪਾਸੇ ਆ।
ਤੇ ਆਹ ਨੀਚੇ ਵੀ ਰੋਡ ਨਿਕਲਿਆ ਜੀ ਇੱਕ, ਤੁਹਾਨੂੰ ਦਿਖ ਨਹੀਂ ਰਿਹਾ ਹੋਣਾ। ਤੇ ਆਹ ਨੀਚੇ ਨੂੰ ਉਤਰ ਗਏ। ਲਓ ਜੀ, ਆਹ ਸਾਹਮਣੇ ਟਰੱਕ ਆ। ਆ ਫਿਰ ਨੀਚੇ ਉਤਰ ਗਏ ਜੀ। ਤੇ ਹੁਣ ਘੰਟੇ ਕੁ ਤੱਕ ਜੀ ਮੈਨੂੰ ਲੱਗਦਾ ਪਹਾੜ ਪਹੂੜ ਦਿਖਣ ਲੱਗ ਜਾਣਗੇ ਆਪਾਂ ਨੂੰ। ਤੇ ਚਲੋ ਫਿਰ ਦੇਖਦੇ ਹਾਂ। ਲਓ ਜੀ, ਮੋੜ ਜਾ ਗਿਆ ਸੀ।
ਟੋਲ ਪਲਾਜ਼ਾ ਆਊਗਾ ਉਰੇ।
ਉਹ ਦੇਖੋ ਜੀ, ਪਹਾੜ ਦਿਖ ਰਹੇ ਆ, ਨਾਲ ਇੱਕ ਘਰ ਬਣਿਆ ਹੋਇਆ।
ਉਰੇ ਟੋਲ ਪਲਾਜ਼ਾ ਆਊਗਾ ਜੀ।
ਆ ਘਰ ਬਣਿਆ ਹੋਇਆ ਦੇਖੋ ਇੱਥੇ।
ਆਹ ਦੇਖੋ ਜੀ ਪਹਾੜੀ। ਉਰੇ ਕਿਤੇ ਟੋਲ ਪਲਾਜ਼ਾ ਆਊਗਾ, ਆਪਾਂ ਦੇਖਦੇ ਹਾਂ।
ਟੋਲ ਪਲਾਜ਼ੇ ਤੋਂ ਬਾਅਦ ਆਪਾਂ ਇੱਕ ਹੋਰ ਅੱਗੇ ਲਿਖਿਆ ਹੋਊਗਾ ਬੋਰਡ ਜਿਹਾ।
ਸ਼ਾਇਦ ਉਰੇ
ਪੈਰੋਂ ਤੇ ਕੱਚੀਆਂ ਪਹਾੜੀਆਂ ਬਣੀਆਂ।
ਆਹ ਕੱਚੀ ਪਹਾੜੀ ਜੀ ਦੇਖੋ।
ਸਪੀਡ ਕਰ ਲਈਏ ਜੀ ਹੌਲੀ।
ਦੇਖੋ ਜੀ, ਫਾਸਟ ਟੈਗ ਆ ਗਿਆ ਤੇ ਪੈਟਰੋਲ ਪੰਪ ਆ ਗਿਆ। ਉਹ ਅੱਗੇ ਆ ਟੂਲ ਪਲਾਜ਼ਾ, ਸਾਫ਼ ਸਾਫ਼ ਬੋਰਡ ਤੇ ਲਿਖਿਆ ਹੋਇਆ ਹੈ। ਉਹ ਦੇਖੋ,
ਉਹ ਦੇਖੋ ਟੋਲ ਪਲਾਜ਼ਾ।
ਲਿਖਿਆ ਹੋਇਆ ਉਹਨਾਂ ਨੇ ਵੀ 100 ਮੀਟਰਸ, 100,
1000 ਮੀਟਰਸ।
ਹਾਂ, 1000 ਮੀਟਰਸ।
ਆ ਦੇਖੋ ਜੀ ਗੱਡੀ ਫੋਰਚੂਨਰ।
ਤੇ ਆਪਾਂ ਹੁਣ
ਤੇ ਆਹ ਗੱਡੀ ਦੇਖੋ ਕਿੱਧਰ ਨੂੰ ਆਉਂਦੀ ਹੈ।
ਤੇ ਆ ਜਾ ਰਹੇ ਹਾਂ ਆਪਾਂ ਹੁਣ ਸਿੱਧਾ ਸਿੱਧਾ। ਇਹ ਬੜਾ ਘੈਂਟ ਰੋਡ ਹੈ ਜੀ। ਸਾਈਡ ਤੇ ਕੱਚੀਆਂ ਪਹਾੜੀਆਂ ਬੜੀਆਂ ਜ਼ਿਆਦਾ।
ਸਾਹਮਣੇ ਦੇਖੋ ਜੀ ਪਹਾੜ ਐਨ ਦਿਖ ਰਹੇ ਨੇ ਸਾਫ ਸਾਫ।
ਜਿਹੜੇ ਵਾਲੇ ਛੋਟੇ ਪਹਾੜ ਹੈ, ਉਹਨਾਂ ਦੇ ਸਾਹਮਣੇ ਦਿਖ ਰਹੀ ਹੈ ਗ੍ਰੀਨਰੀ।
ਕਿਲੋਮੀਟਰ ਤੋਂ ਬਾਅਦ ਜੀ, ਕਿਲੋਮੀਟਰ ਤੋਂ ਬਾਅਦ ਜੀ ਤੁਹਾਨੂੰ ਪੈਟਰੋਲ ਪੰਪ ਮਿਲ ਹੀ ਜਾਣਾ ਹੈ।
ਦੇਖੋ ਜੀ, 500 ਮੀਟਰ ਰਹਿ ਗਏ ਹੁਣ ਟੂਲ ਪਲਾਜ਼ਾ ਆਉਣ ਨੂੰ।
ਸਾਹਮਣੇ ਦੇਖੋ ਤੁਸੀਂ ਵਿਊ।
ਬੜਾ ਘੈਂਟ ਵਿਊ ਹੈ। ਬੜੇ ਪਹਾੜਾਂ ਤੇ ਵੀ ਥੋੜੀ ਗ੍ਰੀਨਰੀ ਦਿਖਾਉਣ ਲੱਗੀ, ਦਿਖਣ ਲੱਗ ਗਈ ਸਾਈਡ ਤੇ, ਤੇ ਗ੍ਰੀਨਰੀ ਉਹ ਵੀ ਦਿਖ ਰਹੀ ਆ।
ਤੇ ਸਪੀਡ ਹੁਣ ਆਪਾਂ ਕਰ ਲਈ ਹੈ 30 ਤੇ ਗੱਡੀ ਦੀ। ਤੇ
ਆ ਰਹੇ ਆ ਗੱਡੀ।
ਹੁਣ ਕੀ ਆ ਤੁਹਾਨੂੰ ਗੱਡੀ
ਇੱਥੇ ਨਾ।
ਲਓ ਜੀ, ਚੱਲ ਪਏ ਆਪਾਂ ਫਿਰ।
ਲਓ ਵੀ ਮਨਾਲੀ ਕੁੱਲੂ ਦੇ ਨਜ਼ਾਰੇ।
ਹੁਣ ਕੁਛ ਕੁ
ਉਹ ਦੇਖ ਪੌਣ ਦਰਿਆ ਚੱਲ ਪਿਆ। ਦੇਖ ਨੂਰ,
ਉਹ ਦੇਖੋ ਜੀ ਸਾਹਮਣੇ
ਡੈਮ ਆ ਗਿਆ।
ਡੈਮ।
ਨੂਰ, ਡੈਮ ਆ ਗਿਆ, ਡੈਮ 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 ਡੈਮ।
ਪੈਮ ਪੈਮ ਪੈਮ। ਰੋਡ ਆ ਤਾਂ ਭਾਈ ਬੜੀਆ ਬਣਾਈ ਜਾਂਦੇ ਨੇ, ਪਰ ਇਹਨਾਂ ਨੂੰ ਆਪਾਂ ਬਾਅਦ 'ਚੋਂ ਭਾਈ ਝੱਲਣਾ ਪੈਂਦਾ ਹੈ ਨਾ।
ਹੈਂ?
ਜਿਹੜੇ ਪੱਟੀ ਜਾਂਦੇ ਨੇ, ਪੱਟ ਪਟਾਈਆ ਕਰੀ ਜਾਂਦੇ ਨੇ।
ਠਾ ਠਾ ਠਾ।
ਦੇਖੋ ਜੀ, ਡੈਮ ਤੇ।
ਆਹਾ ਹਾਂ, ਇਹ ਕਿਵੇਂ ਵਧੀਆ ਇੰਸੀਡੈਂਟ। ਅੱਛਾ, ਤੂੰ ਮੂੰਹ ਜਿਹਾ ਸਾਫ਼ ਕਰ ਲਾ, ਉਹ ਵਾਲੀ ਉਹ ਤੇਲ ਜਿਹਾ ਵਾਲਾ। ਛੁੱਟੀਆਂ ਮਨਾਉਣ ਆਏ ਹੋਏ ਨੇ ਮਨਾਲੀ ਦੇ ਵਿੱਚ, ਪਰ ਗਰਮੀ ਬੇਤਹਾਸ਼ਾ ਹੈ।
ਆਹ
ਹਜੇ ਤੱਕ ਤਾਂ ਗਰਮੀ ਓ ਗਰਮੀ ਮਿਲੀ ਹੈ। ਤੇ ਜਦੋਂ ਗੱਡੀ ਚੱਲਦੀ ਹੈ, ਫਿਰ ਥੋੜ੍ਹੀ ਜਿਹੀ ਠੰਡੀ ਹਵਾ ਖਿੜਕੀ ਖੋਲ੍ਹੇ ਤੋਂ ਲੱਗਦੀ ਹੈ। ਅਦਰਵਾਈਜ਼ ਜੇ ਗੱਡੀ ਖੜ੍ਹ ਜਾਂਦੀ ਹੈ ਨਾ, ਤੇ ਤੁਹਾਡੀਆਂ ਵਿੰਡੋ ਖੁੱਲ੍ਹੀਆਂ ਵੀ ਹੋਣ,
ਤਾਂ ਵੀ ਤੁਹਾਨੂੰ ਬਹੁਤ ਗਰਮੀ ਲੱਗੂਗੀ ਹਿਮਾਚਲ 'ਚ
ਫੇਰ ਵੀ ਤੁਹਾਨੂੰ ਗਰਮੀ ਲੱਗਦੀ ਹੈ। ਇਹ ਹਿਮਾਚਲ
ਦਾ ਸਾਰਿਆਂ ਨਾਲੋਂ ਠੀਕ ਇਲਾਕਾ ਹੈ, ਪਰ ਇੱਥੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਜਦ ਜਾਮ ਹੋ ਜਾਂਦਾ।
ਨੂਰ, ਤਾਰ ਪਰਾਂ ਕਰ, ਇਹ ਆਹ ਤਾਰ ਪਰਾਂ ਨਾ।
ਪਰ ਇੱਥੋਂ ਵਿਊ ਬੜਾ ਵਧੀਆ ਹੁੰਦਾ। ਦੂਰ ਦੂਰ ਤੱਕ ਜਾਮ ਹੀ ਜਾਮ ਹੈ। ਸਾਰੇ ਲੋਕ ਇੱਥੇ ਰਹਿਣ ਆਏ ਕਿਉਂਕਿ ਠੰਡਾ ਇਲਾਕਾ ਹੈ।
ਹਾਂ,
ਠੰਡੇ ਇਲਾਕੇ 'ਚ ਜ਼ਿਆਦਾ ਤੋਂ ਜ਼ਿਆਦਾ ਲੋਕ ਰਹਿਣ ਆਉਂਦੇ ਆ। ਉਹ ਦੇਖੋ, ਇਹ ਮਿੱਟੀ ਦਾ ਕੰਮ ਹੋ ਰਿਹਾ ਉੱਥੇ। ਪਹਾੜ ਪਹੂੜ ਕੱਟੇ ਜਾ ਰਹੇ। ਆਹ ਵੇਖੋ ਜੀ।
mandi ਮਨਾਲੀ। ਇਹ ਅਰਸ਼ਦੀਪ ਸਿੰਘ ਫਿਰਦਾ ਹੁਣ mandi, ਸੰਕੇਤ mandi. ਤੇ ਇਹ ਪੂਰਾ ਨੱਕੋ ਨੱਕ ਹੁਣ ਭਰਿਆ ਪਿਆ।
ਰੂਮ ਇੱਥੇ ਦੁਪਹਿਰੇ ਆਪਾਂ ਨੂੰ ਮਿਲ ਗਿਆ ਸੀਗਾ ਤੇ ਏਸੀ ਰੂਮ ਸੀ। ਗਰਮੀ ਫਿਲਹਾਲ ਹਜੇ ਵੀ ਸੰਕੇਤ mandi ਦੇ ਵਿੱਚ ਵੀ ਹੈਗੀ ਹੈ। ਏਸੀ ਰੂਮ ਮਿਲਿਆ ਤੇ ਐਨ ਪੂਰਾ ਗਜਬ ਦਾ। ਦਿਖਾਵਾਂਗੇ, ਰੂਮ ਦੇ ਦਰਸ਼ਨ ਵੀ ਕਰਵਾਵਾਂਗੇ।